Construction of the stadiums.
Forced to labour under extremely poor conditions.
Migrants working on infrastructure projects have died or suffered abuse.
ਸਤਿ ਸ਼੍ਰੀ ਅਕਾਲ ਜੀ। ਇਹ Lusail Stadium Qatar ਸਿਰਫ ਚਾਰ ਸਾਲਾਂ ਵਿੱਚ ਇਹ ਇਹੋ ਜਿਹੇ ਤੋਂ ਐਵੇਂ ਦਾ ਬਣ ਗਿਆ। ਇਸ ਵਿੱਚ ਲਗਭਗ ਅੱਸੀ ਹਜ਼ਾਰ ਸੀਟਾਂ ਹਨ ਤੇ ਸੱਤ ਸੌ ਮਿਲੀਅਨ ਡਾਲਰ ਦੀ ਕੀਮਤ ਨਾਲ ਇਸ ਨੂੰ ਬਣਾਇਆ ਗਿਆ ਹੈ। ਮਿਡਲ ਈਸਟ ਦਾ ਸਭ ਤੋਂ ਵੱਡਾ ਸਟੇਡੀਅਮ ਮੰਨਿਆ ਗਿਆ ਹੈ ਇਸ ਨੂੰ। ਅੱਜ ਤੋਂ ਦਸ ਸਾਲ ਪਹਿਲਾਂ qatar ਨੇ ਇਹ ਸੋਚਿਆ ਸੀ ਕਿ ਇਸ ਸਟੇਡੀਅਮ ਵਿੱਚ ਕੋਈ ਅਜਿਹਾ ਸਪੋਰਟਸ ਇਵੈਂਟ ਕਰਾਇਆ ਜਾਵੇ ਜਿਹੜਾ ਕਿ ਇਸ ਨੂੰ ਦੁਨੀਆ ਦੇ ਮੈਪ ਉੱਤੇ ਪਹਿਲੇ ਨੰਬਰ ਤੇ ਲੈ ਆਵੇ। ਅੱਜ ਲੂਸੇਲ ਵਰਗੇ ਸਟੇਡੀਅਮ ਅਜਿਹਾ ਦੱਸਦੇ ਹਨ ਕਿ ਕਿਵੇਂ ਇੱਕ ਦੇਸ਼ ਜਿਹੜਾ ਆਪਣੇ ਤਕੜੇ ਇਨਫਰਾਸਟ੍ਰਕਚਰ ਨਾਲ ਇਹਨਾਂ ਨੂੰ ਬਣਾ ਸਕਦਾ ਹੈ ਅਗਲੇ ਪੜਾਵਾਂ ਦੇ ਲਈ। ਪਰ ਕਿਵੇਂ ਇਸ ਤਰੀਕੇ ਵਿੱਚ ਹਜ਼ਾਰਾਂ ਮਜ਼ਦੂਰਾਂ ਨੂੰ ਫਸਾਇਆ ਗਿਆ ਜਿਹੜੇ ਕਿ ਹੋਰਾਂ ਦੇਸ਼ਾਂ ਤੋਂ ਇੱਥੇ ਕੰਮ ਕਰਨ ਆਏ ਸਨ, ਉਸ ਬਾਰੇ ਇਸ ਵੀਡੀਓ ਵਿੱਚ ਚਰਚਾ ਕਰਾਂਗੇ। ਉੱਨੀ ਸੌ ਚਾਲੀ qatar ਦੇਸ਼ 'ਚ ਜਦੋਂ ਤੇਲ ਤੇ ਗੈਸ ਦੀ ਖੋਜ ਹੋਈ ਤਾਂ ਇਹ ਖੋਜ ਨੇ qatar ਨੂੰ ਦੁਨੀਆ ਦਾ ਇੱਕ ਅਮੀਰ ਦੇਸ਼ ਬਣਾ ਦਿੱਤਾ। ਸੱਤਰ ਪਰਸੈਂਟ ਸਰਕਾਰੀ ਰੁਪਈਆ ਜਿਹੜਾ ਤੇਲ ਤੇ ਗੈਸ ਤੋਂ ਆਉਂਦਾ ਸੀ। ਦੋਹਾ ਸ਼ਹਿਰ ਜਿਹੜਾ ਇੱਕ ਮੱਛੀ ਫੜਨ ਦਾ ਟਾਊਨ ਮੰਨਿਆ ਜਾਂਦਾ ਸੀ, ਅੱਜ ਉਹ ਵਰਲਡ ਕਲਾਸ ਸ਼ਹਿਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਤੇ ਇਹ ਸਾਰਾ ਕੁਝ ਹੋਇਆ ਪਿਛਲੇ ਦਸ ਸਾਲਾਂ ਦੇ ਵਿੱਚ। ਵੱਡੇ ਵੱਡੇ ਮਿਊਜ਼ੀਅਮ ਤੇ ਹੋਟਲ ਵੀ ਬਣਾਏ ਗਏ ਦੋਹਾ ਸ਼ਹਿਰ ਦੇ ਵਿੱਚ। ਪਰ ਤੇਲ ਤੇ ਗੈਸ ਜ਼ਿਆਦਾ ਨਾ ਹੋਣ ਕਰਕੇ qatar ਨੇ ਆਪਣੀ ਅਰਥ ਵਿਵਸਥਾ ਬਚਾਉਣ ਦੇ ਲਈ ਇੱਕ ਨਵੇਂ ਏਰੀਆ ਵਿੱਚ ਛਾਲ ਮਾਰੀ, ਖੇਡਾਂ। ਅਠਾਰਾਂ ਸਾਲਾਂ ਵਿੱਚ qatar ਨੇ ਆਪਣੇ ਦੇਸ਼ ਵਿੱਚ ਲਗਭਗ ਵੀਹ ਤੋਂ ਜ਼ਿਆਦਾ ਵੱਡੇ ਖੇਡ ਸਮਾਰੋਹ ਕਰਾਏ, ਪਰ ਇਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਰਲਡ ਕੱਪ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ। qatar ਨੇ ਵਰਲਡ ਕੱਪ ਕਰਾਉਣ ਦਾ ਪਹਿਲਾ ਖਿਤਾਬ ਦੋ ਹਜ਼ਾਰ ਦਸ ਵਿੱਚ ਜਿੱਤਿਆ ਸੀ। ਇਹਨਾਂ ਨੇ ਇੰਨੇ ਪੈਸੇ ਖਰਚ ਕੀਤੇ ਕਿ ਕਿਸੇ ਹੋਰ ਦੇਸ਼ ਨੇ ਵਰਲਡ ਕੱਪ ਕਰਾਉਣ ਵੇਲੇ ਖਰਚ ਨਹੀਂ ਕੀਤੇ ਹੋਣੇ, ਲਗਭਗ ਦੋ ਸੌ ਬਿਲੀਅਨ ਡਾਲਰਸ। ਉਦੋਂ ਤੋਂ ਲੈ ਕੇ ਦੇਸ਼ ਵਿੱਚ ਲਗਭਗ ਅੱਠ ਸਟੇਡੀਅਮ ਬਣਾਏ ਗਏ, ਜਿਨ੍ਹਾਂ ਨੂੰ ਕਿ ਹੋਟਲਾਂ ਤੇ ਮੈਟਰੋ ਲਾਈਨਾਂ ਨਾਲ ਜੋੜਿਆ ਗਿਆ ਤਾਂ ਕਿ ਲੋਕਾਂ ਲਈ ਸੌਖਾ ਹੋਵੇ। ਪਰ ਜਿੱਥੇ ਇਹ ਦਿਖਾਇਆ ਜਾਂਦਾ ਹੈ ਕਿ qatar ਇੱਕ ਬਹੁਤ ਸੋਹਣਾ ਦੇਸ਼ ਹੈ, ਡਿਵੈਲਪਿੰਗ ਹੈ, ਦੂਜੇ ਪਾਸੇ ਇੱਕ ਕੌੜਾ ਸੱਚ ਵੀ ਸਾਹਮਣੇ ਨਿਕਲ ਕੇ ਆਇਆ। qatar ਦੇਸ਼ ਨੇ ਆਪਣੀ ਡਿਵੈਲਪਮੈਂਟ ਦੇ ਲਈ ਸਪਲਾਈ ਕੀਤੇ ਹਨ ਘੱਟ ਤਨਖਾਹ ਵਾਲੇ ਮਜ਼ਦੂਰ ਅਤੇ ਟੈਂਪਰੇਰੀ ਸਾਊਥ ਏਸ਼ੀਆ ਤੇ ਈਸਟ ਅਫਰੀਕਾ ਦੇ ਵਿੱਚੋਂ। ਸੰਨ ਦੋ ਹਜ਼ਾਰ ਵਿੱਚ qatar ਦੇਸ਼ ਵਿੱਚ ਬਹੁਤ ਸਾਰੇ ਵਿਦੇਸ਼ੀ ਲੋਕ ਆਏ ਇੱਥੇ ਕੰਮ ਕਰਨ ਦੇ ਲਈ, ਜਿਹੜੇ ਕਿ ਆਪਣੀ ਅੱਸੀ ਪਰਸੈਂਟ ਜਨਸੰਖਿਆ ਬਣਾਉਂਦੇ ਸਨ ਅਤੇ ਵੀਹ ਪਰਸੈਂਟ ਜਿਹੜੀ ਗਿਣੀ ਜਾਂਦੀ ਸੀ qatar ਦੀ। ਇਹ ਬਣਾਉਂਦੇ ਸਨ, ਸਫਾਈ ਕਰਦੇ ਸਨ, ਪਰੋਸਦੇ ਸਨ, ਹਰ ਉਦਯੋਗ ਵਿੱਚ ਆਪਣਾ ਕੰਮ ਕਰਦੇ ਸਨ। ਪਰ qatar ਵੀ ਇਹਨਾਂ ਨੂੰ ਆਪਣੀ ਗਤੀਸ਼ੀਲਤਾ ਦਾ ਵਾਅਦਾ ਕਰਦਾ ਸੀ। qatar ਅੰਤਰਰਾਸ਼ਟਰੀ ਕੰਪਨੀਆਂ ਦੀ ਆੜ ਲੈ ਕੇ ਜਿਹੜੇ ਕਿ ਇਸ ਦੇਸ਼ ਵਿੱਚ ਕੰਮ ਕਰਨ ਵਾਲੇ ਵਰਕਰਜ਼ ਨੂੰ ਭੇਜਦੀਆਂ ਹਨ ਤੇ ਵਾਅਦੇ ਕਰਦੀਆਂ ਹਨ ਇੱਕ ਵਧੀਆ ਤੇ ਵੱਧ ਤਨਖਾਹ ਵਾਲੀ ਨੌਕਰੀ ਦੀ ਅਤੇ ਘੱਟ ਪੈਸਿਆਂ ਵਿੱਚ ਨੌਕਰੀ ਲੈਣ ਦੀ, ਕਿਉਂਕਿ ਕੰਪਨੀ ਪੈਸੇ ਲਾਉਂਦੀ ਹੈ ਮੈਡੀਕਲ ਤੇ, ਪਾਸਪੋਰਟ ਤੇ, ਫਲਾਈਟ ਤੇ, ਵੀਜ਼ਾ ਤੇ ਤੇ ਜੋਬ ਦੇ ਕੰਟਰੈਕਟ ਤੇ। ਸੋ ਕੰਮ ਕਰਨ ਦੇ ਲਈ qatar ਜਾਣ ਲਈ ਵਰਕਰਜ਼ ਆਪਣੇ ਦੇਸ਼ ਵਿੱਚ ਵੀ ਲੋਨ ਲੈਂਦੇ ਹਨ ਤਾਂ ਕਿ ਉਹ ਇਹਨਾਂ ਕੰਪਨੀਆਂ ਨੂੰ ਦੇ ਸਕਣ। ਤੇ ਜਦੋਂ ਉਹ qatar ਵਿੱਚ ਆਉਂਦੇ ਹਨ ਕੰਮ ਕਰਨ ਦੇ ਲਈ, ਨਾ ਉਹਨਾਂ ਨੂੰ ਵਾਅਦੇ ਕੀਤੇ ਅਨੁਸਾਰ ਤਨਖਾਹ ਮਿਲਦੀ ਹੈ ਤੇ ਨਾ ਹੀ ਉਹੋ ਜਿਹਾ ਕੰਮ ਜਿਹੜਾ ਦੱਸਿਆ ਜਾਂਦਾ ਹੈ। ਜਦੋਂ ਉਹ qatar ਵਿੱਚ ਆਉਂਦੇ ਹਨ ਤਾਂ ਉਹ ਫਸ ਜਾਂਦੇ ਹਨ ਦੇਸ਼ ਦੇ ਕਫਾਲਾ ਸਿਸਟਮ ਦੇ ਵਿੱਚ, ਜਿਹੜਾ ਕਿ ਅਲੱਗ-ਅਲੱਗ ਉਦਯੋਗਾਂ ਵਿੱਚ ਅਲੱਗ-ਅਲੱਗ ਹੈ। ਇਹਨਾਂ ਸਾਰਿਆਂ ਵਿੱਚ ਇੱਕ ਚੀਜ਼ ਜ਼ਰੂਰੀ ਹੈ, ਕਫਾਲਾ ਸਿਸਟਮ ਵਿਦੇਸ਼ੀ ਦਾ ਵਿਦੇਸ਼ੀ ਸਟੇਟਸ ਆ ਜਿਹੜਾ ਉਹ ਕੰਮ ਦੇਣ ਵਾਲੇ ਨਾਲ ਕਰ ਦਿੰਦਾ ਹੈ।
ਕਿਉਂਕਿ ਉਹ ਸਪਾਂਸਰ ਕਰਦਾ ਇੱਕ ਵਰਕਰ ਨੂੰ ਆਪਣੇ ਪੈਸੇ ਖਰਚ ਕੇ, ਤੇ ਦਬਾਅ ਜਿਹੜਾ ਵਰਕਰ 'ਤੇ ਵੱਧਦਾ ਹੈ ਤੇ ਉਹ ਕੰਟਰੋਲ ਕਰਦੇ ਹਨ ਸਾਰੇ ਵਰਕਰਾਂ ਨੂੰ, ਤੇ ਉਹਨਾਂ ਦੇ ਸਾਰੇ ਪਾਸਪੋਰਟ ਵੀ ਆਪਣੇ ਕੋਲ ਰੱਖ ਲੈਂਦੇ ਹਨ ਤਾਂ ਕਿ ਵਰਕਰ ਜਿਹੜਾ ਆਉਣ ਵਾਲੇ ਟਾਈਮ 'ਚ ਦੇਸ਼ ਨਾ ਛੱਡ ਸਕੇ। ਤੇ ਉਹਨਾਂ ਦਾ ਰਹਿਣ ਸਹਿਣ ਦਾ ਪਰਮਿਟ ਤੇ ਵਰਕ ਪਰਮਿਟ ਦੇ ਰੀਨਿਊ ਕਰਾਉਣ ਦਾ ਵੀ ਉਹ ਸਾਰਾ ਕੁਝ ਕੰਟਰੋਲ ਕਰਦੇ ਹਨ। ਪਰ ਉਹਨਾਂ ਦੀ ਹਿੱਲਣ ਜੁਲਣ ਦੀ ਆਜ਼ਾਦੀ ਦੀਆਂ ਚੇਤਾਵਨੀਆਂ ਵੀ ਸਿਸਟਮ ਉਹਨਾਂ ਨੂੰ ਅਬਿਊਜ਼ ਦੇ ਸਾਈਕਲ ਵਿੱਚ ਫਸਾ ਦਿੰਦਾ ਹੈ। ਤੇ ਹੁਣ ਇਹ ਸਾਰਾ ਕੁਝ ਜ਼ਰੂਰੀ ਹੋ ਚੁੱਕਿਆ ਹੈ। qatar ਨੇ ਜਦੋਂ ਸ਼ੁਰੂ ਕੀਤਾ ਸੀ ਵਰਲਡ ਕੱਪ ਲਈ ਤਿਆਰ ਹੋਣਾ, ਉਦੋਂ ਹਜ਼ਾਰਾਂ ਵਿਦੇਸ਼ੀ ਵਰਕਰਾਂ ਨੂੰ ਭਰਤੀ ਕੀਤਾ ਗਿਆ ਤੇ ਉਹਨਾਂ ਸਾਰੇ ਵਿਦੇਸ਼ੀ ਵਰਕਰਾਂ ਨੂੰ ਬਦਲ ਦਿੱਤਾ ਗਿਆ ਕੰਸਟਰਕਸ਼ਨ ਵਰਕਰਸ ਦੇ ਵਿੱਚ, ਲੂਸੇਲ ਵਰਗੇ ਸਟੇਡੀਅਮ ਬਣਾਉਣ ਦੇ ਲਈ, ਜਿਹੜਾ ਬਣਿਆ ਹਿਊਮਨ ਰਾਈਟਸ ਅਬਿਊਜ਼ ਦੀ ਇੱਕ ਲੜੀ, ਵਰਬਲ ਅਬਿਊਜ਼ ਤੋਂ ਲੈ ਕੇ ਮੌਤ ਤੱਕ। ਬਹੁਤ ਸਾਰੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ ਦੱਸਿਆ ਕਿ ਇਹ ਸਾਰੇ ਵਰਕਰ ਜਿਹੜੇ ਹਾਊਸ ਵਰਕਰਸ ਹੁੰਦੇ ਹਨ, ਜਿਹੜੇ ਪ੍ਰਾਈਵੇਟ ਕੈਂਪਸ 'ਚ ਰਹਿੰਦੇ ਹਨ ਸ਼ਹਿਰ ਤੋਂ ਦੂਰ, ਜਿੱਥੇ ਉਹ ਇੱਕ ਕਮਰੇ ਵਿੱਚ ਪੰਦਰਾਂ ਪੰਦਰਾਂ ਜਣੇ ਰਹਿੰਦੇ ਹਨ ਅਤੇ ਸਾਫ਼ ਸਫਾਈ ਵੀ ਕੋਈ ਨਹੀਂ ਹੁੰਦੀ ਉਹਨਾਂ ਦੀ, ਅਤੇ ਕੰਮ 'ਤੇ ਵੀ ਉਹਨਾਂ ਦੀ ਜ਼ਿੰਦਗੀ ਜਿਹੜੀ ਖਤਰੇ ਵਿੱਚ ਹੁੰਦੀ ਹੈ, ਅਤੇ ਕੰਮ ਵਾਲੀ ਜਗ੍ਹਾ 'ਤੇ ਵੀ ਉਹਨਾਂ ਨੂੰ ਖਤਰਨਾਕ ਜਿਹੜੇ ਕੰਮ ਦਿੱਤੇ ਜਾਂਦੇ ਹਨ, ਕੰਮ ਉਹਨਾਂ ਦੀ ਜਾਨ ਨੂੰ ਖਤਰੇ ਵਿੱਚ ਪਾਉਂਦੇ ਹਨ, ਅਤੇ ਵਧੀਕੀ ਕੀਤੀ ਜਾਂਦੀ ਹੈ ਲਗਾਤਾਰ ਚੌਦਾਂ ਚੌਦਾਂ ਘੰਟੇ ਕੰਮ ਕਰਨ ਦੀ। qatar ਦੀ ਤੇਜ਼ ਧੁੱਪ ਦੇ ਵਿੱਚ ਜਿਸ ਦਿਨ ਇਹ ਫੋਟੋ ਖਿੱਚੀ ਗਈ ਸੀ lusail stadium ਦੀ, ਉਸ ਦਿਨ ਤਾਪਮਾਨ ਜਿਹੜਾ ਪੰਤਾਲੀ ਡਿਗਰੀ ਸੈਲਸੀਅਸ ਸੀਗਾ ਦੋਹਾ ਦੇ ਵਿੱਚ। ਇਹਦੀ ਹੋਈਆਂ ਮੌਤਾਂ ਦੀ ਗਿਣਤੀ ਹਜੇ ਤੱਕ ਵੀ ਨਹੀਂ ਪਤਾ qatar ਦੀ ਪਾਰਦਰਸ਼ਤਾ ਕਰਕੇ। ਕਫਾਲਾ ਸਿਸਟਮ ਦਾ ਵੀ ਇਹੀ ਕੇਸ ਹੈ, ਪਰ ਇਸ ਦੇ ਕਈ ਸਬੂਤ ਹਨ। ਨੇਪਾਲ ਨੇ ਵਰਕਰਾਂ ਦੇ ਮੌਤ ਸਰਟੀਫਿਕੇਟ ਪ੍ਰਾਪਤ ਕੀਤੇ ਲਾਸ਼ਾਂ ਦੇ ਨਾਲ ਜਿਹੜੇ ਕਿ qatar ਤੋਂ ਭੇਜੇ ਗਏ ਸਨ, ਨੇ ਦਿਖਾਇਆ ਕਿ ਲਗਭਗ ਇੱਕ ਸੌ ਵੀਹ ਨੇਪਾਲੀ ਵਰਕਰ ਮਰ ਗਏ ਸਨ ਦੋ ਹਜ਼ਾਰ ਅੱਠ ਤੋਂ ਲੈ ਕੇ, ਪਰ ਅਸਲੀ ਨੰਬਰ ਇਸ ਤੋਂ ਵੀ ਬਹੁਤ ਵੱਧ ਹਨ। ਦੋ ਹਜ਼ਾਰ ਉੱਨੀ ਵਿੱਚ ਇਹਨਾਂ ਸਾਰੀਆਂ ਨੇਪਾਲੀ ਵਰਕਰਾਂ ਦੀਆਂ ਹੋਈਆਂ ਮੌਤਾਂ 'ਚ ਇੱਕ ਹੋਰ ਸਟੱਡੀ ਨੇ ਦੱਸਿਆ ਕਿ ਇਹਨਾਂ ਸਾਰਿਆਂ ਦਾ ਕਾਰਨ ਤੇਜ਼ ਧੁੱਪ ਅਤੇ ਤੇਜ਼ ਗਰਮ ਹਵਾਵਾਂ ਬਣੀਆਂ। ਇਹ ਇਕੱਲਾ ਲਗਭਗ ਛੇ ਸੌ ਤੋਂ ਵੱਧ ਨੇਪਾਲੀ ਵਰਕਰਾਂ ਦੀ ਮੌਤ ਦਾ ਕਾਰਨ ਬਣਿਆ ਸੀ। ਰਹਿਣ ਤੇ ਕੰਮ ਕਰਨ ਦੀਆਂ ਮਜਬੂਰੀਆਂ ਵਿੱਚ ਕਈ ਵਰਕਰਾਂ ਨੂੰ ਪੈਸੇ ਵੀ ਨਹੀਂ ਦਿੱਤੇ ਜਾਂਦੇ। ਕਈ ਵਰਕਰਾਂ ਨੇ ਕੋਸ਼ਿਸ਼ ਕੀਤੀ ਹੈ ਰਿਪੋਰਟ ਕਰਨ ਦੀ, ਬਾਹਰ ਬੋਲਣ ਦੀ, ਜਿਹੜਾ ਕਿ ਵੱਧ ਬਲਾ ਰਿਸਕ ਪੈਦਾ ਕਰਦਾ ਹੈ, ਜਿਹੜਾ ਕਿ ਵਰਕਰਾਂ ਨੂੰ ਕਫਾਲਾ ਸਿਸਟਮ ਵਿੱਚ ਬੰਦ ਰਹਿਣ ਲਈ ਮਜਬੂਰ ਕਰਦਾ ਹੈ। ਪੈਸੇ ਵਧਣੇ ਅਤੇ ਨਿਆਂ ਨਾ ਮਿਲਣਾ ਇਹ ਇੱਕ ਬਹੁਤ ਵੱਡੀ ਮੁਸੀਬਤ ਹੈ। ਬਹੁਤ ਸਾਰਿਆਂ ਦੇ ਹਿਊਮਨ ਰਾਈਟਸ ਸੰਸਥਾ ਦੇ ਦਬਾਅ ਤੋਂ ਬਾਅਦ ਅਤੇ ਇੱਕ ਸ਼ਿਕਾਇਤ ਜਿਹੜੀ ਕਿ ਪਹੁੰਚੀ ਯੂਨਾਈਟਿਡ ਨੇਸ਼ਨ ਅੰਤਰਰਾਸ਼ਟਰੀ ਲੇਬਰ ਸੰਸਥਾ ਦੇ ਕੋਲ, ਦੋ ਹਜ਼ਾਰ ਸਤਾਰਾਂ ਵਿੱਚ qatar ਨੇ ਇੱਕ ਐਗਰੀਮੈਂਟ 'ਤੇ ਸਾਈਨ ਕੀਤਾ ਅਤੇ ਵਾਅਦਾ ਕੀਤਾ ਸਹੀ ਕਾਨੂੰਨ 'ਤੇ ਚੱਲਣਗੇ ਮਜ਼ਦੂਰ ਗਤੀਵਿਧੀਆਂ ਦੇ ਲਈ ਅੰਤਰਰਾਸ਼ਟਰੀ ਪੱਧਰ 'ਤੇ। ਦੋ ਹਜ਼ਾਰ ਵੀਹ ਵਿੱਚ ਦਸ ਸਾਲਾਂ ਬਾਅਦ qatar ਨੇ ਆਪਣੀ ਮਿਨੀਮਮ ਵੇਜ ਘਟਾ ਦਿੱਤੇ ਦੇਸ਼ੀ ਵਰਕਰ ਜਿਹੜੇ ਕਫਾਲਾ ਸਿਸਟਮ ਕਰਕੇ ਅਬਿਊਜ਼ ਹੋਏ ਸਨ। ਇਹ ਸਾਰਾ ਕੁਝ ਹੋਇਆ ਪਰ ਬੜੀ ਦੇਰੀ ਨਾਲ ਹੋਇਆ। ਅਬਿਊਜ਼ ਹੋਏ ਵਰਕਰਾਂ ਲਈ ਕਈ ਕਾਨੂੰਨੀ ਗਰੁੱਪ ਤੇ ਫੁੱਟਬਾਲ ਸੰਸਥਾਵਾਂ ਰੈਮੇਡੀ ਫੰਡ ਲਈ ਕਹਿ ਰਹੀਆਂ ਹਨ ਵਰਕਰਾਂ ਨੂੰ ਫਾਈਨੈਂਸ਼ੀਅਲ ਮਜ਼ਬੂਤ ਬਣਾਉਣ ਦੇ ਲਈ। ਜਰਮਨੀ ਦੀ ਫੁੱਟਬਾਲ ਟੀਮ ਨੇ ਵੀ ਫੀਲਡ ਦੇ ਵਿੱਚ ਸਾਥ ਦਿੱਤਾ ਅਤੇ ਸੋਸ਼ਲ ਮੀਡੀਆ ਉੱਤੇ ਆਸਟ੍ਰੇਲੀਅਨ ਟੀਮ ਦੁਆਰਾ ਵੀ ਵਰਕਰਾਂ ਦਾ ਸਾਥ ਦਿੱਤਾ ਗਿਆ। ਦੋ ਹਜ਼ਾਰ ਬਾਈ ਫੀਫਾ ਵਰਲਡ ਕੱਪ ਜਿਹੜਾ ਕਿ ਔਖਾ ਹੈ ਇੱਕ ਤਰਫ ਤੋਂ ਦੇਖਣ ਦੇ ਲਈ, ਲੱਖਾਂ ਫੁੱਟਬਾਲ ਫੈਨ ਜਿਹੜੇ ਆਪਣੀ ਮਨਪਸੰਦ ਟੀਮਾਂ ਨੂੰ ਹੌਸਲਾ ਦੇ ਰਹੇ ਹਨ, ਤੇ ਜਦੋਂ ਫਾਈਨਲ ਮੈਚ ਹੋ ਜਾਵੇਗਾ ਅਤੇ ਟਰਾਫੀ ਜਿਹੜੀ ਦੇ ਦਿੱਤੀ ਜਾਵੇਗੀ ਤੇ ਬਾਅਦ ਵਿੱਚ ਲੂਸੇਲ ਵਰਗਾ ਸਟੇਡੀਅਮ ਜਿਹੜਾ ਅਜਿਹੀ ਗੰਭੀਰ ਯਾਦ ਦਿਵਾਉਂਦਾ ਰਹੇਗਾ ਕਿ ਇਹ ਸਭ ਕੁਝ ਜਿਹੜਾ ਮਨੁੱਖੀ ਕੀਮਤ 'ਤੇ ਆਇਆ ਹੈ। ਸੋ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਸ਼ੇਅਰ ਜ਼ਰੂਰ ਕਰਨਾ।